ਹਾਂਜੀ, G K facts ਦੇ ਵਿੱਚ ਤੁਹਾਡਾ ਸਵਾਗਤ ਆ। ਸੋ ਕੁਐਸਚਨ ਨੰਬਰ ਇੱਕ, ਕਿਸ ਰੁੱਖ ਨੂੰ ਅਲੱਗ-ਅਲੱਗ ਤਰੀਕੇ ਦੇ ਫਲ ਲੱਗਦੇ ਆ? ਤੁਹਾਡੀਆਂ ਆਪਸ਼ਨਸ ਨੇ ਸੰਤਰੇ ਦੇ, ਕੇਲੇ ਦੇ, ਜਾਮਨ ਦੇ, ਫਰੂਟ ਸੈਲਡ ਟਰੀ। ਕਮੈਂਟ ਕਰਕੇ ਸਹੀ ਆਪਸ਼ਨ ਦਿਓ, ਦੇਖਦੇ ਹਾਂ ਕੌਣ-ਕੌਣ ਸਹੀ ਦੱਸ ਸਕਦਾ। ਹੁਣ ਆਪਾਂ ਪਹੁੰਚਦੇ ਕੁਐਸਚਨ ਨੰਬਰ ਦੋ ਤੇ। ਲਓ ਜੀ, ਕੁਐਸਚਨ ਨੰਬਰ ਦੋ ਤੁਹਾਡੇ ਸਾਹਮਣੇ ਸ਼ੋ ਹੋ ਰਿਹਾ ਹੈਗਾ। ਉਹ ਕਿਹੜਾ ਪੰਛੀ ਹੈ ਜੋ ਰਾਤ ਨੂੰ ਜਾਗਦਾ ਹੈ ਤੇ ਦਿਨ ਨੂੰ ਸੌਂਦਾ ਹੈ? ਬਹੁਤ ਸਾਰੇ ਲੋਕਾਂ ਨੂੰ ਇਹਦਾ ਸਵਾਲ ਦਾ ਜਵਾਬ ਪਤਾ ਹੋਊਗਾ, ਫਿਰ ਵੀ ਤੁਹਾਡੀਆਂ ਆਪਸ਼ਨਾਂ ਨੇ ਕੋਇਲ, ਬਾਜ, ਉੱਲੂ ਤੇ ਮੋਰ। ਕਮੈਂਟ ਕਰਕੇ ਦੱਸੋ ਕੀ ਹੈ ਇਹਦੀ ਸਹੀ ਆਪਸ਼ਨ। ਹਾਂਜੀ, ਕੁਐਸਚਨ ਨੰਬਰ ਤਿੰਨ, ਕਿਸ ਜਾਨਵਰ ਨੂੰ ਹਰ ਇੱਕ ਚੀਜ਼ ਹੈ ਜਿਹੜੀ ਦੁੱਗਣੀ ਦਿਖਾਈ ਦਿੰਦੀ ਆ? ਤੁਹਾਡੇ ਆਪਸ਼ਨਸ ਆ ਹਾਥੀ, ਕੁੱਤਾ, ਜਿਰਾਫ ਤੇ ਊਠ। ਕਮੈਂਟ ਕਰਕੇ ਇਹਦਾ ਜਿਹੜਾ ਸਹੀ ਆਨਸਰ ਜਵਾਬ ਦੇ ਵਿੱਚ ਲਿਖੋ। ਕੁਐਸਚਨ ਨੰਬਰ ਚਾਰ, ਉਹ ਕਿਹੜਾ ਪੰਛੀ ਹੈ ਜੋ ਰਾਤ ਨੂੰ ਜਾਗਦਾ ਹੈ ਤੇ ਦਿਨੇ ਸੌਂਦਾ ਹੈ? ਤੁਹਾਡੀਆਂ ਆਪਸ਼ਨਸ ਨੇ ਕੋਇਲ, ਬਾਜ, ਉੱਲੂ ਤੇ ਮੋਰ। ਸਹੀ ਜਵਾਬ ਇਹਦਾ ਕਮੈਂਟ ਕਰੋ। ਕੁਐਸਚਨ ਨੰਬਰ ਪੰਜ, ਅਸ਼ੋਕ ਚੱਕਰ ਦੇ ਵਿੱਚ ਕਿੰਨੀਆਂ ਤੀਲੀਆਂ ਹੁੰਦੀਆਂ ਹਨ? ਤੁਹਾਡੇ ਆਪਸ਼ਨਸ ਆ ਦਸ, ਵੀਹ, ਚੌਵੀ ਜਾਂ ਫਿਰ ਪੰਦਰਾਂ। ਸਹੀ ਆਨਸਰ ਕਮੈਂਟ ਕਰੋ। ਵੀਡੀਓ ਵਧੀਆ ਲੱਗੇ ਤਾਂ ਲਾਈਕ, ਸ਼ੇਅਰ ਜ਼ਰੂਰ ਕਰ ਦਿਓ।